ਪੈਂਹਠ ਹਜ਼ਾਰ ਨਾਲ ਲੈ ਜਾ ਯਾਰ ਚੱਕ।
ਏ ਰਸਤਾ ਹੈ। ਜਾ ਮੂਰਖ ਬੰਦਿਆ, ਮਾਰੂ ਤਿੰਨ ਡਾਂਗਾ, ਮੈਨੂੰ ਗੁੱਸਾ ਚੜੀ ਜਾਣਾ ਯਾਰ।
ਬਾਹੇ ਪੈਂਹਠ ਦੀਆਂ ਲੈ ਜਾ ਪੌਦੀਆਂ।
ਮਿੱਠੂ ਆ ਸਾਫਾ ਲਾ ਕੇ ਪਾ ਇਹਦੇ ਗਲ ਚ, ਪਾ ਇਹਦੇ ਗਲ ਚ ਸਾਫਾ ਪਾਈ, ਮਰ ਜਾ।
ਮਾਰ ਦੋ ਤਿੰਨ ਵਾਰ ਯਾਰ। ਹੋਰ ਮਾਰ ਮਾਰ
ਪਰੇ ਹੋਈ ਕਰਾ, ਮਰ ਜਾ, ਚੌੜਾ ਕਰੀ ਪਾ ਇਹਨੂੰ, ਖਿੱਚੂ ਨਾ
ਕਹਾਂ ਲੱਗੇ
ਮਾਰ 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 ਯਾਰ।
ਇਧਰ ਆ। ਕੀ ਗੱਲਾਂ ਕਰਦਾ ਤੂੰ?
ਹੋਈ ਨਾ ਟਿਕਾਣੇ ਦੇ ਖੜ, ਟਿਕਾਣੇ ਤੇ
ਬੱਕਰਾਂ ਦੇ ਬੱਕਰੀਆਂ ਦੇ ਬੰਨ
ਬੱਕਰੀਆਂ ਪੈਂਹਠ
ਟਿਕਾਣੇ ਖੜਾ,
ਲੈ ਇਹਨੂੰ।
ਪੈਂਹਠ ਹਜ਼ਾਰ ਦੀਆਂ।
ਟਿਕਾਣੇ ਤੇ ਆ।
ਐ ਕਿਵੇਂ ਪਹਿਣ ਦੀਆਂ? ਪਹਿਣ ਦਾ ਤੇ ਇਹਦੇ ਵਿੱਚ ਚੱਲੇ ਰੁਪਈਏ ਵੀ ਨਹੀਂ।
ਉਹ ਇੰਨਾ
ਕੋਈ ਨਹੀਂ।
ਐ ਗੱਲਾਂ ਕਿਹੜੀਆਂ ਕਰਦਾ ਤੂੰ? ਉਹ ਯਾਰਾ ਨੇ ਤੂੰ ਕੱਚੀਆਂ ਹੀ ਆ।
ਕੱਚੀਆਂ ਕੱਚੀਆਂ ਦਾ ਪੱਕੀ ਜਾਣੀ ਤਾਂ।
ਯਾਰ ਗੱਲ ਸੁਣ, ਪੰਦਰਾਂ ਸੌ ਘੱਟ ਚਾਲੀ ਹਜ਼ਾਰ ਪਾਤਾ, ਪੈਂਤੀ ਤੋਂ ਚੱਲ ਕੇ ਭਾਈ ਏਸੀ ਨੇ ਗਲਤ ਮੁੱਲ ਕਿਵੇਂ ਲਾਇਆ ਯਾਰ?
ਹੋਰ ਪਾ ਦੇ, ਪਾ ਦੇ ਪੰਜ ਸੌ, ਕੋਈ ਫਰਕ
ਕਿਉਂ ਬਈ? ਜਾ ਭਾਈ, ਅ, ਪੰਜ ਸੌ ਹੋਰ ਪਾਤਾ, ਹਜ਼ਾਰ ਘੱਟ ਚਾਲੀ ਦੀਆਂ ਹੋ ਗਈਆਂ। ਲੈ ਫੜ ਸਾਈ, ਫੜ ਫੜ ਸਾਈ, ਦੇਈ ਕਰਾ।
ਨਹੀਂ ਚੱਲ ਨਾ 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 ਨਾ
ਆ ਲੈ, ਆ ਲੈ, ਪੂਰੇ ਦੀ ਹੋ ਗਈ।
ਲੈ ਫਾੜੇ ਨੂੰ, ਫਾੜੇ ਨੂੰ।
ਨਾ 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 ਓ ਨਾ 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 ਨਾ।
ਕੀ ਆ ਓਏ? ਗੱਲ ਕੀ ਆ ਇਹ?